ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਇੱਥੇ ਦੁਪਹਿਰ ਦਾ, ਟਾਈਮ ਸੀ 1 ਵਜੇ ਦਾ ਟਾਈਮ ਸੀਗਾ ਇਹ ਦੁਪਹਿਰ ਦਾ। ਮੈਂ ਕੱਪੜੇ ਨਾ ਸੁਬਾਹ ਜਦੋਂ ਮੇਰਾ ਸਾਰਾ ਕੰਮ ਫਿਨਿਸ਼ ਹੋ ਗਿਆ, ਉਹ ਤੋਂ ਬਾਅਦ ਕੱਪੜੇ ਸਾਰੇ ਮੈਂ ਫੁੱਲੀ ਮਸ਼ੀਨ 'ਚ ਲੋਡ ਕਰਕੇ ਮੈਂ ਟਾਈਮਰ ਲਗਾਤਾ ਸੀਗਾ ਅਤੇ ਕੱਪੜੇ ਹੁਣ 1 ਵਜੇ ਨੂੰ ਧੋਤੇ ਗਏ ਸੀ। 11, 11:30 ਮੈਂ ਮਸ਼ੀਨ 'ਚ ਕੱਪੜੇ ਲੋਡ ਕਰੇ ਸੀਗੇ ਅਤੇ 1 ਵਜੇ ਨੂੰ ਧੋ ਕੇ ਮਸ਼ੀਨ ਲਾਈਕ ਪੂਰਾ ਆਪਣਾ ਸਰਕਲ ਖਤਮ ਕਰ ਚੁੱਕੀ ਸੀ। ਮੈਂ ਕਿਹਾ ਚਲੋ ਸੁੱਕਣੇ ਪਾ ਦਾਂ ਵੀ ਧੁੱਪੇ ਧੁੱਪੇ ਹੁਣ ਸੁੱਕ ਜਾਣਗੇ, ਤਾਂ ਕਿ ਜਿਹੜੇ ਪ੍ਰੈਸ ਵਾਲੇ ਕੱਪੜੇ ਨੇ ਮੈਂ ਸ਼ਾਮ ਨੂੰ ਪ੍ਰੈਸ ਕਰ ਸਕਾਂ। ਅਤੇ ਕੱਪੜੇ ਪਾ ਰਹੀ ਸੀ ਮੈਂ ਸੁੱਕਣੇ, ਧੁੱਪ ਬਹੁਤ ਜ਼ਿਆਦਾ ਸੀ, ਮੈਂ ਸਿਰ ਆਪਣਾ ਕਵਰ ਕਰਿਆ ਇਸ ਦੁਪੱਟੇ ਨਾਲ, ਬਹੁਤ ਤੇਜ਼ ਧੁੱਪ ਸੀ। ਉਹੀ ਗੱਲ ਬਸ ਫਿਰ ਮੈਨੂੰ ਕੰਮਾਂ ਦਾ ਵੀ ਲਾਲਚ ਹੋ ਜਾਂਦਾ ਵੀ ਆਹ ਕੰਮ ਵੀ ਕਰਦਾ, ਆਹ ਕੰਮ ਵੀ ਕਰਦਾ। ਕੱਲ੍ਹ ਨੂੰ ਅਸੀਂ ਮੋਰਨਿੰਗ 'ਚ ਕਿਤੇ ਜਾਣਾ ਸੀਗਾ, ਫਿਰ ਮੈਨੂੰ ਆਏਂ ਸੀ ਜਿਹੜੇ ਕੰਮ ਹੈਗੇ ਨੇ ਆਪਦੇ ਕੰਪਲੀਟ ਕਰਕੇ ਜਾਵਾਂ, ਸਾਰੇ ਫਿਨਿਸ਼ ਕਰਕੇ ਜਾਵਾਂ, ਕਿਉਂਕਿ ਜਦੋਂ ਆਉਂਦੇ ਹਾਂ ਤਾਂ ਕੱਪੜੇ ਹੋਰ ਓਬਵੀਅਸਲੀ ਫਿਰ ਆਪਾਂ ਕਿੰਨੇ ਧੋਣ ਵਾਲੇ ਹੋਰ ਕਰ ਲਿਆਉਂਦੇ ਹਾਂ, ਜੋ ਆਪਾਂ 2 ਦਿਨਾਂ ਵਾਸਤੇ, 3 ਦਿਨਾਂ ਵਾਸਤੇ ਜਾਂਦੇ ਹਾਂ ਬਾਹਰ ਕਿਤੇ। ਕੱਪੜੇ ਧੋ ਕੇ ਮੈਂ ਪਾਏ ਸੁੱਕਣੇ, ਫਿਰ ਅੰਦਰ ਆ ਕੇ ਮੈਂ ਆਪਣਾ ਕੀਤਾ ਲੰਚ, ਕੱਦੂ ਦਾ ਰਾਇਤਾ ਐਂਡ ਇੱਧਰ ਕਾਲੇ ਚਣਿਆਂ ਦੀ ਸਬਜ਼ੀ। ਬਹੁਤ ਬਹੁਤ ਟੇਸਟੀ ਸਬਜ਼ੀ ਬਣੀ ਇਸ ਚਣੇ ਦੇ ਨਾਲ ਮੇਰਾ ਫੁਲਕਾ ਕਣਕ ਦਾ। ਤਾਂ ਆਪਾਂ ਹੁਣ ਕਰਦੇ ਲੰਚ ਇੰਜੋਏ। ਤੇ ਆਹ ਵਾਲੇ ਬਾਸਕਟਸ ਵਾਸਤੇ ਨਾ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਬਾਸਕਟਸ ਕਿੱਥੋਂ ਲਈਆਂ, ਇਹਦਾ ਰਿਵਿਊ ਦੱਸੋ ਵੀ ਕਿਵੇਂ ਨੇ। ਇਹ ਬਿਨਾਂ ਡਰਿਲ ਤੋਂ ਲੱਗਦੇ ਨੇ, ਇਸ ਤਰ੍ਹਾਂ ਪਿੱਛੇ ਇੱਕ ਇਹਦੇ ਨਾ ਪੇਸਟਿੰਗ ਜਿਹੀ ਦਿੱਤੀ ਹੁੰਦੀ ਹੈ, ਉਹਦੇ ਪਿੱਛੋਂ ਆਪਾਂ ਰੈਪਰ ਉਤਾਰਦੇ ਉਹ ਚਿਪਕ ਜਾਂਦੀ ਹੈ। ਟਾਈਲਸ 'ਤੇ ਆਪਾਂ ਲਗਾ ਸਕਦੇ ਹਾਂ, ਵੁੱਡ 'ਤੇ ਵੀ ਲਗਾ ਸਕਦੇ ਹਾਂ। ਅਤੇ ਦੋ ਬਾਸਕਟਸ ਦਾ ਸੈੱਟ ਆਉਂਦਾ, ਡਿਪੈਂਡ ਕਰਦਾ ਤੁਸੀਂ ਇੱਕ ਇੱਕ ਦੀ ਆਪਸ਼ਨ ਪਤਾ ਨਹੀਂ ਹੁੰਦੀ ਕਿ ਨਹੀਂ। ਦੂਸਰੀ ਬਾਸਕਟ ਦੇਖੋ ਮੈਂ ਨੀਚੇ ਨਾ ਸਿੰਕ ਦੇ ਨੀਚੇ ਆ ਡੋਰ ਦੇ ਅੰਦਰ ਲਗਾਈ ਹੋਈ, ਇਹਦੇ ਵਿੱਚ ਪੀਤਾਂਬਰੀ ਪਾਊਡਰ, ਸਰਫ ਵਾਲੀ ਬੋਟਲ, ਇਸ ਤਰ੍ਹਾਂ ਚੀਜ਼ਾਂ ਰੱਖੀਆਂ ਹੋਈਆਂ ਨੇ। ਇੱਕ ਬਾਸਕਟ ਮੈਂ ਉੱਪਰ ਲਗਾਈ ਹੋਈ ਹੈ। ਇਹ ਮੈਂ ਦੋ ਬਾਸਕਟਸ ਇਕੱਠੀਆਂ ਮੰਗਾਈਆਂ ਸੀ ਐਮਾਜ਼ੋਨ ਤੋਂ। ਪ੍ਰਾਈਸ ਹੁਣ ਮੈਨੂੰ ਇਹਦਾ ਯਾਦ ਨਹੀਂ, ਫਲਿੱਪਕਾਰਟ 'ਤੇ, ਮੀਸ਼ੋ 'ਤੇ, ਹਰ ਇੱਕ ਔਨਲਾਈਨ ਇਹ ਐਪ, ਸ਼ੋਪਿੰਗ ਐਪ 'ਤੇ ਅਵੇਲੇਬਲ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ ਉੱਥੋਂ। ਰਿਵਿਊ ਇਹਦਾ ਮੈਂ ਯੂਜ਼ ਕਰਨ ਵਿੱਚ ਮੈਂ ਕਹੂੰਗੀ ਬਹੁਤ ਵਧੀਆ, ਕਾਫੀ ਵਜ਼ਨ ਇਹ ਚੱਕ ਲੈਂਦੀਆਂ ਨੇ। ਅਤੇ ਇੱਕ ਆਹ ਵਾਲਾ ਭੈਣ ਨੇ ਪੁੱਛਿਆ ਸੀ ਕਿ ਤੁਸੀਂ ਇਹ ਸਕਰੱਬ ਵਾਲਾ ਜਿਹੜਾ ਔਰਗਨਾਈਜ਼ਰ ਆ ਕਿੱਥੋਂ ਲਿਆ। ਇਹ ਮੈਂ ਲਿਆ ਸੀ ਮਿਨੀਸੋ ਸਟੋਰ 'ਚੋਂ। ਇੱਕ ਮਿਨੀਸੋ ਸਟੋਰ ਹੁੰਦਾ, ਉਹ ਕਿਤੇ ਕਿਤੇ ਹੁੰਦਾ, ਕਿਸੇ ਮੋਲ 'ਚ ਹੋਊ ਜਾਂ ਕਿਸੇ ਵਧੀਆ ਵੱਡੇ ਸ਼ਹਿਰ 'ਚ ਹੋਊਗਾ। ਮੈਂ ਚੰਡੀਗੜ੍ਹ ਤੋਂ ਲਿਆ ਸੀ, ਇਲਾਂਟੇ ਮੋਲ 'ਚੋਂ। ਇਹ 100 ਰੁਪੀਸ ਦਾ ਇਹ ਆਇਆ ਸੀਗਾ, ਸ਼ਾਇਦ ਐਮਾਜ਼ੋਨ ਤੋਂ ਹੋਵੇ, ਮੈਂ ਦੇਖਿਆ ਨਹੀਂ ਹੈਗਾ। ਐਮਾਜ਼ੋਨ ਤੋਂ ਤੁਸੀਂ ਦੇਖ ਸਕਦੇ ਹੋ ਸਕਰੱਬ ਔਰਗਨਾਈਜ਼ਰ, ਤੁਸੀਂ ਉੱਥੇ ਸਰਚ ਕਰੋਗੇ ਤਾਂ ਤੁਹਾਨੂੰ ਮਿਲ ਜੂਗਾ। ਇਹ 100 ਰੁਪੀਸ ਦਾ ਇੱਕ ਆਇਆ ਸੀ, ਮਿਨੀਸੋ ਸਟੋਰ 'ਚੋਂ ਲਿਆ ਸੀਗਾ ਇਹ। ਮੈਨੂੰ ਵੀ ਇਹ ਚੀਜ਼ ਬਹੁਤ ਵਧੀਆ ਲੱਗੀ ਸਕਰੱਬ ਵਾਸਤੇ, ਜਿਵੇਂ ਪਾਣੀ ਨੀਚੋਂ ਨਿਕਲ ਜਾਂਦਾ, ਵਿੱਚ ਹੋਲਸ ਹੁੰਦੀਆਂ ਨੇ ਅਤੇ ਪਾਣੀ ਨੀਚੋਂ ਇਹਦੇ ਨਿਕਲ ਜਾਂਦਾ ਗਾ।
ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ, ਮਿਲਦਾ ਤਾਂ ਹੋਊਗਾ, ਮੈਂ ਪਤਾ ਨਹੀਂ ਕਰਿਆ, ਮੈਨੂੰ ਉੱਥੇ ਦਿਖ ਗਿਆ ਤਾਂ ਮੈਂ ਉੱਥੋਂ ਹੀ ਲੈ ਲਿਆ। 100 ਰੁਪੀਸ ਇਹਦੀ ਕੋਸਟ ਹੈ। ਅਤੇ ਦੋਨੇ ਔਰਗਨਾਈਜ਼ਰ ਇਹ ਮੈਨੂੰ ਬਹੁਤ ਬਹੁਤ ਵਧੀਆ ਲੱਗੇ। ਉਹ ਬਾਸਕਟਸ ਵੀ ਬਹੁਤ ਵਧੀਆ ਰਿਵਿਊ ਆ, 2-3 ਬੋਟਲਸ ਰੱਖ ਦਿਓ, ਬਿਲਕੁਲ ਲਾਈਕ ਬਾਸਕਟ ਉਤਰਦੀ ਨਹੀਂ ਹੈਗੀ। ਅਤੇ ਇੱਕ ਵਾਈਪਰ ਬਾਰੇ ਮੈਨੂੰ ਭੈਣ ਦਾ ਕਮੈਂਟ ਹੈ, ਵਾਈਪਰ ਤੁਹਾਡਾ ਕਿਹੜਾ? ਮੇਰਾ ਵਾਈਪਰ ਹੈਗਾ ਸਕੋਚ ਬਰਾਈਟ ਦਾ, ਇਹ ਸਕੋਚ ਬਰਾਈਟ ਦਾ ਵਾਈਪਰ ਹੈ। ਅਤੇ ਇਹ ਅਸੀਂ ਮੋਰ ਸਟੋਰ 'ਚੋਂ ਲਿਆ ਸੀ, ਜਿਵੇਂ ਈਜ਼ੀ ਡੇ ਹੁੰਦਾ ਹੈ ਨਾ, ਸਮਾਰਟ ਕਿਹੜਾ ਹੁੰਦਾ ਗਾ, ਜੋ ਵੀ ਹੁੰਦਾ, ਉਹ ਤੋਂ ਅਸੀਂ ਲਿਆ ਇਹ। ਇਹ ਅਸੀਂ ਮੋਰ 'ਚੋਂ ਲਿਆ। 450 ਇਹਦਾ ਪ੍ਰਾਈਸ ਸੀਗਾ, 450 ਦਾ ਆਇਆ ਸੀ 3 ਸਾਲ ਪਹਿਲਾਂ। ਅਤੇ ਯੂਜ਼ ਕਰਨ 'ਚ ਬਹੁਤ ਵਧੀਆ। ਇਹਦਾ ਅੱਗਿਓਂ ਜਿਹੜਾ ਨਾ ਇੱਦਾਂ ਵਾਈਪ ਕਰਨ ਵਾਲਾ ਲੱਗਿਆ ਹੋਇਆ ਵਾਈਪਰ, ਇਹਦਾ ਬਹੁਤ ਪਤਲਾ ਅਤੇ ਬਹੁਤ ਪਾਣੀ ਅੱਛੀ ਤਰ੍ਹਾਂ ਨਾ ਬਹੁਤ ਹੀ ਵਧੀਆ ਤਰੀਕੇ ਨਾਲ ਵਾਈਪ ਕਰ ਦਿੰਦਾ ਪਾਣੀ, ਫਲੋਰ 'ਤੇ ਪਾਣੀ ਨਹੀਂ ਰਹਿੰਦਾ ਹੈਗਾ। ਬਹੁਤ ਵਧੀਆ ਇਹ ਵਾਈਪਰ ਹੈ, 3 ਸਾਲ ਤੋਂ ਅਸੀਂ ਇਹਨੂੰ ਹੀ ਲਗਾਤਾਰ ਯੂਜ਼ ਕਰ ਰਹੇ ਹਾਂ। ਤੇ ਹੁਣ ਮੈਂ ਸ਼ਾਮ ਨੂੰ ਬਣਾਉਣਾ ਸੀ ਚਾਹ ਦਾ ਮਸਾਲਾ। ਚਾਹ ਦੇ ਮਸਾਲੇ ਵਾਸਤੇ ਮੈਂ ਲਿਆ ਗੁਲਾਬ ਦੀਆਂ ਪੱਤੀਆਂ ਸੁਕਾਈਆਂ ਹੋਈਆਂ, ਸੌਂਫ, ਹਰੀ ਇਲਾਇਚੀ, ਲੌਂਗ, 2-3 ਟੁਕੜੇ ਦਾਲਚੀਨੀ ਦੇ ਲਏ ਨੇ। ਇਹ ਚੀਜ਼ਾਂ ਮੈਂ ਪਾ ਰਹੀ। ਜਿਵੇਂ ਹੁਣ ਸਰਦੀ ਅੱਗੇ ਜ਼ਿਆਦਾ ਆਊਗੀ, ਤੁਸੀਂ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾ ਸਕਦੇ ਹੋ, ਥੋੜ੍ਹੀ ਅਜਵਾਇਣ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ, ਅਤੇ ਸੁੰਡ ਵੀ ਐਡ ਕਰ ਸਕਦੇ ਹੋ ਸਰਦੀਆਂ ਵਿੱਚ। ਮਸਾਲਾ ਲੌਂਗ ਇਲਾਇਚੀ ਤਾਂ ਮੈਂ ਪੀਸ ਲਿਆ, ਚਾਹ ਲਈ ਮਸਾਲਾ ਕਰ ਲਿਆ ਤਿਆਰ। ਹੁਣ ਆਪਣੇ 15 ਦਿਨ 20 ਦਿਨ ਆਰਾਮ ਨਾਲ ਲੰਘ ਜਾਣਗੇ। ਅਤੇ ਉਹ ਸਾਨੂੰ ਨਾ ਇਹ ਆਦਤ ਪਈ ਹੋਈ ਹੈ ਮਸਾਲਾ ਪਾਉਣ ਚਾਹ ਵਿੱਚ, ਅਤੇ ਫਿਰ ਇਹਦਾ ਫਲੇਵਰ ਬਹੁਤ ਹੀ ਵਧੀਆ ਲੱਗਦਾ। ਸੋ ਇਹ ਕੰਮ ਵੀ ਮੇਰਾ ਹੋ ਗਿਆ, ਨਿੱਕੇ ਮੋਟੇ ਕੰਮ ਕਈ ਸੀ ਅੱਜ ਕਰਨ ਵਾਲੇ। ਅਤੇ ਹੁਣ ਮੈਂ ਗੁੜ ਦੇ ਪੀਸ ਕਰਕੇ ਡੱਬੇ ਵਿੱਚ ਪਾ ਕੇ ਰੱਖ ਰਹੀ ਸੀਗੀ। ਇੱਕ ਡੱਬਾ ਮੈਂ ਸਟੀਲ ਦਾ ਹੀ ਲਗਾਇਆ ਹੋਇਆ, ਇਹ ਮੈਂ ਭਰ ਕੇ ਰੱਖ ਲੈਂਦੀ ਪੀਸ ਕਰਕੇ। ਅਤੇ ਸੈਂਟਰ ਟੇਬਲ 'ਤੇ, ਜਿੱਥੇ ਹੁਣ ਟੇਬਲ 'ਤੇ ਮੈਂ ਕਰ ਰਹੀ ਹਾਂ ਨਾ, ਇੱਥੇ ਔਰੇਂਜ ਤੁਹਾਨੂੰ ਢੱਕਣ ਵਾਲਾ ਲਿਡ ਵਾਲਾ ਦਿਖ ਰਿਹਾ ਹੋਊਗਾ ਬਾਊਲ, ਉਹਦੇ ਵਿੱਚ ਮੈਂ ਥੋੜ੍ਹੇ ਜਿਹੇ ਪੀਸ ਰੱਖ ਲੈਂਦੀ ਹਾਂ। ਫਿਰ ਜੋ ਖਤਮ ਹੋ ਜਾਂਦੇ ਡੱਬੇ ਵਿੱਚ ਮੈਂ ਫੇਰ ਰੀਫਿਲ ਕਰ ਦਿੰਦੀ ਹਾਂ, ਤਾਂ ਕਿ ਰੋਜ਼ ਰੋਜ਼ ਆਪਾਂ ਨੂੰ ਗੁੜ ਹੱਥ ਆਪਣੇ ਗੁੜ ਵਾਲੇ ਨਾ ਕਰਨੇ ਪੈਣ। ਇਸ ਕਰਕੇ ਇੱਕ ਡੱਬਾ ਮੈਂ ਭਰ ਕੇ ਰੱਖ ਲੈਂਦੀ ਪੀਸ ਕਰਕੇ ਗੁੜ ਦਾ। ਅਤੇ ਹੁਣ ਅੱਜ ਕੱਲ੍ਹ ਗੁੜ ਬੜਾ ਸੋਫਟ ਜਿਹਾ ਹੋਇਆ ਪਿਆ, ਕਿਉਂਕਿ ਪੁਰਾਣਾ ਹੋ ਗਿਆ ਨਾ, ਹੁਣ ਗੁੜ ਇਹ ਸੋਫਟ ਹੋਇਆ ਹੋਇਆ ਗਰਮੀ ਕਰਕੇ ਵੀ। ਅਤੇ ਬਸ ਲਾਸਟ ਗੁੜ ਸੀ, ਹੁਣ ਸਾਡਾ ਗੁੜ ਆਲਮੋਸਟ ਖਤਮ ਵਾਂਗੂ ਹੀ, ਬਸ ਆਹੀ ਇੱਕ ਡੱਬਾ ਹੀ, ਇੱਕ ਅੱਧਾ ਪੀਸ ਇਹ ਤੋਂ ਬਾਅਦ ਹੋਰ ਹੋਊਗਾ ਪਿੱਛੇ ਪੀਪੇ ਵਿੱਚ। ਅਤੇ ਗੁੜ ਸਾਡਾ ਆਲਮੋਸਟ ਹੀ ਖਤਮ ਆ। ਸਰਦੀਆਂ ਦਾ ਅਸੀਂ ਗੁੜ ਲਿਆ ਹੋਇਆ ਅਤੇ ਬਹੁਤ ਹੀ ਵਧੀਆ। ਚਾਹ ਤਾਂ ਹੁਣ ਅਸੀਂ ਪਾਉਂਦੇ ਨਹੀਂ ਗੇ, ਅਤੇ ਚਾਹ 'ਚ ਵੀ ਪਾਈਏ ਨਾ, ਚਾਹ ਨੂੰ ਕਿੰਨਾ ਮਰਜ਼ੀ ਉਬਾਲੀ ਚਲੋ, ਚਾਹ ਫਟਦੀ ਨਹੀਂ, ਬਹੁਤ ਹੀ ਅੱਛਾ ਟੇਸਟ ਹੋ ਜਾਂਦਾ ਚਾਹ ਦਾ। ਖੈਰ ਚਾਹ ਤਾਂ ਅਸੀਂ ਹੁਣ ਫਿੱਕੀ ਪੀਂਦੇ ਹਾਂ, ਸਿਰਫ ਇਹ ਖਾਣ ਦੇ ਕੰਮ ਹੀ ਆਉਂਦਾ, ਔਰ ਖਾਣੇ ਤੋਂ ਬਾਅਦ ਰੋਟੀ ਪਿੱਛੋਂ ਇੱਕ ਅੱਧੀ ਡਲੀ ਖਾਧੀ ਜਾਂਦੀ ਆ। ਅਤੇ ਹੁਣ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਮੈਂ ਕਿਹਾ ਕੱਪੜੇ ਵੀ ਪ੍ਰੈਸ ਕਰ ਲਾਂ, ਕਿਉਂਕਿ ਸ਼ਾਮ ਵਾਸਤੇ ਨਾ ਮੇਰੇ ਕੋਲ ਸਬਜ਼ੀ ਪਈ ਸੀ, ਮੈਂ ਸਬਜ਼ੀ ਨਹੀਂ ਬਣਾਉਣੀ ਸੀ। ਚਣਿਆਂ ਦੀ ਸਬਜ਼ੀ ਮੇਰੇ ਕੋਲ ਆਲਰੇਡੀ ਸਵੇਰ ਵਾਲੀ ਪਈ ਸੀ ਸ਼ਾਮ ਵਾਸਤੇ, ਅਤੇ ਸਬਜ਼ੀ ਕਣੀਓ ਮੈਂ ਫਰੀ ਸੀ। ਫਿਰ ਮੈਨੂੰ ਹੋਰ ਕੰਮਾਂ ਦਾ ਲਾਲਚ ਹੋ ਗਿਆ ਵੀ ਚਲੋ ਉੱਪਰ ਕੱਪੜੇ ਸੁੱਕ ਗਏ, ਹੁਣ ਪ੍ਰੈਸ ਵੀ ਕਰਕੇ ਰੱਖ ਦੂੰ, ਕਿਉਂਕਿ ਅਸੀਂ ਵੈਸੇ ਵੀ ਮੋਰਨਿੰਗ ਜਾਣਾ ਸੀਗਾ। ਅਤੇ ਉਸ ਕਰਕੇ ਵੀ ਐਂ ਹੁੰਦਾ ਵੀ ਆਹ ਕੰਮ ਵੀ ਮੈਂ ਕਰ ਜਾ, ਆਹ ਵੀ ਕਰ ਜਾ, ਹੈ ਨਾ। ਫਿਰ ਜਦੋਂ ਕਿਤੇ ਜਾਣਾ ਹੁੰਦਾ ਉਦੋਂ ਵੀ ਹੁੰਦਾ ਕਿ ਕੰਮ ਕਰ ਜਾਈਏ, ਆਉਂਦੇ ਹਾਂ ਫਿਰ ਵੀ ਹੁੰਦਾ ਵੀ ਆਹ ਕੰਮ ਆਪਣੇ ਇਕੱਠੇ ਹੋ ਜਾਂਦੇ, ਆਹ ਵੀ ਕਰ ਲਈਏ। ਘਰ ਦੇ ਕੰਮ ਤਾਂ ਕਦੇ ਵੀ ਖਤਮ ਹੀ ਨਹੀਂ ਹੁੰਦੇ ਹੈਗੇ ਬਿਲਕੁਲ ਵੀ।
ਅਤੇ ਕੁਛ ਮੈਂ ਤੁਹਾਡੇ ਅੱਜ ਕਮੈਂਟਸ ਦਾ ਰਿਪਲਾਈ ਕਰਨਾ ਸੀ। ਕਈ ਮੈਨੂੰ ਕਮੈਂਟ ਆ ਰਹੇ ਨੇ ਵਾਈਪਰ ਬਾਰੇ, ਜਿਵੇਂ ਕਿਚਨ ਦੀਆਂ ਬਾਸਕਟਸ ਬਾਰੇ, ਉਹ ਮੈਂ ਥੋੜ੍ਹਾ ਰਿਪਲਾਈ ਕੀਤਾ ਅਤੇ ਹੋਰ ਵੀ ਆ ਰਹੇ ਨੇ, ਜਿਵੇਂ ਜਿਵੇਂ ਮੇਰਾ ਟਾਈਮ ਲੱਗੂ ਮੈਂ ਰਿਪਲਾਈ ਕਰੂੰਗੀ। ਐਕਚੁਅਲੀ ਹਲੇ ਭੱਜ ਦੌੜ 'ਚ ਬਸ ਕਦੇ ਅੰਦਰ ਕਦੇ ਬਾਹਰ, ਇੱਦਾਂ ਕਿਤੇ ਕਿਤੇ ਕਦੇ ਕਿਤੇ, ਟਾਈਮ ਨਹੀਂ ਮੇਰਾ ਲੱਗ ਰਿਹਾ ਹੈਗਾ। ਮੈਂ ਵੀ ਬਹੁਤ ਬਹੁਤ ਜ਼ਿਆਦਾ ਬਿਜ਼ੀ ਹੋਈ ਪਈ ਹਾਂ ਅਤੇ ਕੰਮ ਵੀ ਮੈਨੂੰ ਪੂਰਾ ਲਾਲਚ ਕਰਕੇ ਕੰਮ ਕਰਨੇ ਪੈਂਦੇ ਨੇ। ਜਿਵੇਂ ਅੱਜ ਵੀ ਮੈਂ ਸੋਚਿਆ ਵੀ ਮੈਂ ਆਹ ਕੰਮ ਵੀ ਕਰ ਲਾਂ, ਆਹ ਵੀ ਕਰ ਲਾਂ, ਹੈ ਨਾ, ਵੀ ਫਿਰ ਕੱਲ੍ਹ ਨੂੰ ਚਲੇ ਜਾਣਾ ਕੰਮ, ਫਿਰ ਹੋਰ ਇਕੱਠੇ ਹੋ ਜਾਣਗੇ। ਉਸ ਕਰਕੇ ਫਿਰ ਮੈਨੂੰ ਵੀ ਐਂ ਹੁੰਦਾ ਵੀ ਲਾਲਚ ਜਿਹਾ ਹੀ ਹੋ ਜਾਂਦਾ ਕੰਮਾਂ ਦਾ, ਵੀ ਸਾਰੇ ਕੰਮ ਮੈਂ ਅੱਜ ਖਤਮ ਕਰਦਾ, ਕੱਲ੍ਹ ਨੂੰ ਹੋਰ ਨਵੇਂ ਨਿਕਲ ਆਉਣਗੇ। ਮੈਂ ਨਾ ਹੈਲਪਰ ਨੂੰ ਪੁੱਛਿਆ ਸੀ ਵੀ ਜੇ ਕੋਈ ਪਿੰਡ 'ਚ ਕੋਈ ਕੱਪੜੇ ਪ੍ਰੈਸ ਕਰਦਾ ਹੋਵੇ ਵੀ ਮੈਂ ਪ੍ਰੈਸ ਕੱਪੜੇ ਕਰਵਾ ਲਿਆ ਕਰਾਂ, ਕੋਈ ਹੈਗਾ? ਕਹਿੰਦੀ ਪਿੰਡ 'ਚ ਕੋਈ ਕੱਪੜੇ ਇੱਦਾਂ ਪ੍ਰੈਸ ਨਹੀਂ ਕਰਕੇ ਦਿੰਦਾ। ਅਤੇ ਮੈਂ ਤੁਹਾਨੂੰ ਐਂ ਵੀ ਕਿਹਾ ਸੀ ਵੀ ਜੇ ਕੋਈ ਘਰ ਆ ਕੇ ਕੱਪੜੇ ਮੇਰੇ ਪ੍ਰੈਸ ਕਰ ਦਿਆ ਕਰੇ, ਮੈਂ ਉਹਨੂੰ ਪੇ ਕਰ ਦਿਆ ਕਰੂ, ਕੰਮ ਨਾ ਆਪਦਾ ਈਜ਼ੀ ਹੋ ਜਾਏ। ਕਈ ਵਾਰ ਕੰਮ ਇੰਨਾ ਜ਼ਿਆਦਾ ਹੋ ਜਾਂਦਾ, ਫਿਰ ਐਂ ਲੱਗੂ ਵੀ ਜਿਹੜਾ ਕੰਮ ਆਪਾਂ ਕਿਸੇ ਤੋਂ ਕਰਵਾ ਸਕੇ, ਵੀ ਜੇ ਕੋਈ ਕਰਦੇ ਆਪਾਂ ਥੋੜ੍ਹੇ ਜਿਹੇ ਕੰਮ, ਲਾਈਕ ਆਪਣਾ ਕੰਮ ਈਜ਼ੀ ਹੋ ਜੇ, ਹੈ ਨਾ। ਅਤੇ ਪਰ ਉਹ ਕਹਿੰਦੇ ਐਂ ਕੋਈ ਨਹੀਂ ਕਰਦਾ ਹੈਗਾ। ਚਲ ਮੈਂ ਉਹਨੂੰ ਫਿਰ ਵੀ ਕਿਹਾ ਸੀ ਵੀ ਚਲ ਪਤਾ ਕਰ ਲਈ, ਜੇ ਕੋਈ ਘਰੇ ਆ ਕੇ ਸਾਡੇ ਕੱਪੜੇ ਪ੍ਰੈਸ ਕਰ ਦਿਆ ਕਰੇ, ਵੀ ਚਲ ਅਸੀਂ ਉਹਨੂੰ ਪੇ ਕਰ ਦਿਆ ਕਰਾਂਗੇ। ਅਤੇ ਕਦੇ ਕਦੇ ਭੱਜ ਦੌੜ ਬਹੁਤ ਜ਼ਿਆਦਾ ਹੁੰਦੀ ਹੈ, ਫਿਰ ਕੋਈ ਨਾ ਕੋਈ ਕੰਮ 'ਚ ਕਿਸੇ ਦੀ ਹੈਲਪ ਮਿਲ ਜੇ ਤਾਂ ਵਧੀਆ ਵੀ ਲੱਗਦਾ, ਆਪ ਨੂੰ ਵੀ ਥੋੜ੍ਹਾ ਈਜ਼ੀ ਹੋ ਜਾਂਦਾ ਗਾ। ਅਤੇ ਹੁਣ ਸ਼ਾਮ ਨੂੰ ਆ ਗਈ ਸੀ ਹੈਲਪਰ, ਉਹ ਵਿੰਡੋ ਸਾਫ਼ ਕਰ ਰਹੀ ਸੀਗੀ ਅਤੇ ਵਿੰਡੋਜ਼ ਵਿੱਚੋਂ ਜਿਹੜੇ ਪਲਾਂਟਸ ਪਏ ਸੀਗੇ, ਪੋਟਸ ਪਏ ਸੀ ਪਲਾਂਟਸ ਵਾਲੇ, ਉਹ ਮੈਂ ਨੀਚੇ ਉਤਾਰਤੇ। ਨੀਚੇ ਗਰਾਸ ਮੈਟ ਵਿਛੇ ਹੋਏ ਸੀ, ਉਹ ਮੈਂ ਚੱਕ ਕੇ ਝਾੜਤੇ। ਐਨੇ ਨਾਲ ਉਹਦੀ ਹੈਲਪ ਵੀ ਹੋ ਜਾਂਦੀ ਆ ਅਤੇ ਮੈਨੂੰ ਵੀ ਚਲੋ ਕੰਮ ਕਰਨਾ ਵਧੀਆ ਲੱਗਦਾ ਵੀ ਚਲੋ ਕੋਲੇ ਸਾਫ਼ ਸਫਾਈ ਕਰੀ ਜਾਂਦੀ ਮੈਂ, ਥੋੜ੍ਹੀ ਬਹੁਤੀ ਉਹ ਹੈਲਪ ਕਰਦਾ ਉਹਦੀ, ਉਹਨੂੰ ਵੀ ਈਜ਼ੀ ਹੋ ਜਾਂਦਾ। ਅਤੇ ਨਾਲ ਮੈਂ ਪਲਾਂਟਸ ਨੂੰ ਪਾਣੀ ਦੇ ਰਹੀ ਸੀ, ਪਾਣੀ ਦੇਣ ਵਾਲਾ ਪਿਆ ਸੀਗਾ, ਸੁੱਕੇ ਪਏ ਸੀ, ਮੈਂ ਚਲੋ ਪਲਾਂਟਸ ਨੂੰ ਪਾਣੀ ਵੀ ਦੇ ਦਾਂ। ਆਹ ਵਾਲੇ ਜਿਹੜੇ ਪਲਾਂਟਰ ਸਟੈਂਡ ਨੇ ਨਾ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਇਹਦੇ ਨਾਲ ਨੀਚੋਂ ਫਲੋਰ ਬਹੁਤ ਵਧੀਆ ਸਾਫ਼ ਰਹਿਣ ਲੱਗ ਗਿਆ। ਫਲੋਰ 'ਤੇ ਗਮਲੇ ਆਪਾਂ ਰੱਖ ਦਿੰਦੇ ਰੋਜ਼ ਰੋਜ਼ ਇੱਧਰ ਉੱਧਰ ਨਹੀਂ ਹੁੰਦੇ ਅਤੇ ਫਲੋਰ ਵੀ ਆਪਣਾ ਗੰਦਾ ਰਹਿਣ ਲੱਗ ਜਾਂਦਾ ਫਿਰ। ਸਟੈਂਡ ਦੇ ਜਦੋਂ ਦੇ ਨਾ ਪਲਾਂਟ ਸਟੈਂਡ 'ਤੇ ਗਮਲੇ ਰੱਖੇ ਨੇ, ਜਗ੍ਹਾ ਇੱਕ ਵਧੀਆ ਸਾਫ਼ ਸੁਥਰੀ, ਵਧੀਆ ਔਰਗਨਾਈਜ਼ਡ ਜਿਹੀ ਲੱਗਣ ਲੱਗ ਗਈ। ਪਹਿਲਾਂ ਨੀਚੋਂ ਫਲੋਰ ਕਾਫੀ ਗੰਦਾ ਹੁੰਦਾ ਸੀਗਾ, ਉਹ ਤਾਂ ਹੈਲਪਰ ਸਫਾਈ ਕਰਦੀ ਸੀ, ਪਰ ਫਿਰ ਵੀ ਗਮਲਿਆਂ ਦੇ ਆਲੇ ਦੁਆਲੇ ਕੂੜਾ ਜਿਹਾ ਇਕੱਠਾ ਹੋ ਜਾਂਦਾ ਸੀਗਾ। ਅਤੇ ਹੁਣ ਆਈ ਸੀ ਅੰਦਰ, ਦਵਿੰਦਰ ਕਹਿੰਦੇ ਭੁੱਖ ਲੱਗੀ ਮੈਨੂੰ ਆਮਲੇਟ ਬਣਾ ਕੇ ਦਿਓ। ਉਹਨਾਂ ਲਈ ਬਣਾ ਰਹੀ ਸੀ ਆਮਲੇਟ, ਐਗ ਆਮਲੇਟ। ਉਹਦੇ ਵਿੱਚ ਮੈਂ ਪਾਈਆਂ ਨੇ ਅੱਜ ਸਬਜ਼ੀਆਂ, ਪਿਆਜ਼, ਟਮਾਟਰ, ਹਰੀ ਮਿਰਚ ਪਾਈਆਂ ਨੇ, ਇਹ ਪਾਈਆਂ ਨੇ। ਕਦੇ ਕਦੇ ਬਿਲਕੁਲ ਉਹ ਸਿੰਪਲ ਬਣਵਾਉਂਦੇ ਨੇ, ਅੱਜ ਉਹ ਕਹਿੰਦੇ ਸਬਜ਼ੀਆਂ ਪਾ ਕੇ ਵਧੀਆ ਕਰਾਰਾ ਜਿਹਾ ਬਣਾ ਦਿਓ। ਇਹਦੇ ਵਿੱਚ ਮੈਂ ਬਰੀਕ ਪਿਆਜ਼, ਟਮਾਟਰ, ਹਰੀ ਮਿਰਚ ਚੌਪਰ 'ਚ ਚੌਪ ਕਰ ਲਈ। ਫਿਰ ਚੌਪਰ ਦੇ ਵਿੱਚ ਹੀ ਮੈਂ ਦੋ ਐਗ ਪਾ ਕੇ, ਵਿੱਚ ਹੀ ਇਹਦੇ ਲਾਈਕ ਨਮਕ, ਮਿਰਚ, ਨਮਕ, ਹਲਦੀ ਪਾ ਕੇ, ਮਸਾਲਾ ਪਾ ਕੇ ਇਹਦੇ ਵਿੱਚ ਹੀ ਮੈਂ ਵਿਸਕ ਕਰ ਲਏ ਐਗਸ।
ਤੇ ਇਹਨੂੰ ਹੁਣ ਬਣਾ ਰਹੇ ਆ ਪੈਨ ਵਿੱਚ। ਇਹ ਪੈਨ ਦਾ ਰਿਵਿਊ ਵੀ ਮੇਰੇ ਤੋਂ ਇੱਕ ਭੈਣ ਨੇ ਪੁੱਛਿਆ ਸੀ, ਬਹੁਤ ਵਧੀਆ ਪੈਨ ਹੈ ਇਹ, PNB ਦਾ ਪੈਨ ਹੈ ਅਤੇ ਇਹਦੀ ਕੋਸਟ ਹੈਗੀ ਸੀ ਕੁਛ 1100-1200 ਦੇ ਆਸ-ਪਾਸ ਸੀਗੀ। ਪੈਨ ਬਹੁਤ ਵਧੀਆ, ਬਹੁਤ ਹੈਵੀ ਹੈ, ਬਹੁਤ ਅੱਛਾ ਪੈਨ ਹੈ ਇਹ। ਕਈ ਵਾਰ ਮੈਂ ਯੂਜ਼ ਕਰ ਲਿਆ ਅਤੇ ਬਹੁਤ ਹੀ ਵਧੀਆ ਲੱਗਿਆ ਮੈਨੂੰ, ਪੂਰਾ ਹੈਵੀ ਹੈ। ਜੇ ਤੁਸੀਂ ਇਹਦੀ ਡੰਡੀ ਲਾਈਕ ਫੜੋਗੇ ਨਹੀਂ ਤਾਂ ਵੀ, ਹੈਂਡਲ ਨਹੀਂ ਫੜੋਗੇ ਤਾਂ ਵੀ ਇਹ ਉਲਟੂਗਾ ਨਹੀਂ, ਹਿੱਲੂਗਾ ਨਹੀਂ ਗੈਸ ਤੋਂ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਆਫਟਰ ਡਿਨਰ ਦਵਿੰਦਰ ਲੈ ਕੇ ਆਏ ਸੀ, ਕੁਛ ਸਮਾਨ ਮੰਗਵਾਇਆ ਸੀ ਮੈਂ ਇਹਨਾਂ ਤੋਂ, ਅਤੇ ਉਹ ਸਮਾਨ ਮੈਂ ਇਹਦੇ ਵਿੱਚੋਂ ਕੱਢ ਰਹੀ ਸੀ। ਕੁਛ ਤਾਂ ਅਸੀਂ ਬੇਟੇ ਵਾਸਤੇ ਲੈ ਕੇ ਜਾਣਾ ਸੀਗਾ, ਉਹਦਾ ਮੈਂ ਇਹਦੇ ਵਿੱਚ ਝੋਲੇ ਦੇ ਵਿੱਚ ਹੀ ਮੈਂ ਰੱਖੀ ਰੱਖੂੰਗੀ। ਜਿਹੜਾ ਮੈਂ ਘਰ ਵਾਸਤੇ ਦੋ ਚਾਰ ਚੀਜ਼ਾਂ ਲੈ ਕੇ ਆਈ ਹਾਂ, ਉਹ ਮੈਂ ਬਾਹਰ ਕੱਢ ਲੂੰਗੀ ਇਹਦੇ ਵਿੱਚ, ਉਹ ਮੈਂ ਆਪਦਾ ਚਲੋ ਆਪਦੀ ਪੈਂਟਰੀ 'ਚ ਰੱਖ ਲੂੰਗੀ। ਸੋ ਇਹ ਸਮਾਨ ਦੀ ਸਾਰੇ ਦੀ ਮੈਂ ਅਲੱਗ-ਅਲੱਗ ਕਰ ਰਹੀ ਸੀਗੀ। ਓਟਸ ਦਾ ਪੈਕੇਟ ਲੈ ਕੇ ਆਂਦਾ ਸੀ ਮੈਂ। ਮੈਨੂੰ ਲੱਗਿਆ ਵੀ ਓਟਸ ਦਾ ਪੈਕੇਟ, ਇਹ ਪੈਕਿੰਗ ਵੱਡੀ ਹੈ, ਸ਼ਾਇਦ ਪਹਿਲਾਂ ਕਿਲੋ ਦੀ ਪੈਕਿੰਗ 'ਚ ਆਉਂਦੇ ਹੁੰਦੇ ਸੀ, ਪਰ ਇਹ ਓਟਸ ਜ਼ਿਆਦਾ ਲੱਗੇ ਮੈਨੂੰ। ਅਤੇ ਮੈਂ ਜਦੋਂ ਪੈਕੇਟ ਦੇਖਿਆ ਨਾ, 1.5 ਕਿਲੋ ਦੀ ਪੈਕਿੰਗ ਸੀ ਉਹ। ਇਹ ਸਮਾਨ ਮੈਂ ਬੇਟੇ ਵਾਲਾ ਅਲੱਗ ਕਰਤਾ, ਇਹ ਘਰ ਵਾਲਾ ਮੈਂ ਕੱਢ ਲਿਆ। ਇਹਦੇ ਵਿੱਚ ਮੈਂ ਲੈ ਕੇ ਆਈ ਹਾਂ ਦਲੀਆ, ਦਲੀਆ ਉਹ ਨਹੀਂ, ਹਾਂ ਦਲੀਆ, ਓਟਸ, ਕਿਨੂਆ। ਕਿਨੂਆ ਮੈਨੂੰ ਮੋਰ ਵਿੱਚ ਦਿਖ ਗਿਆ ਅੱਜ, ਇਹ ਅਸੀਂ ਮੋਰ 'ਚੋਂ ਹੀ ਲੈ ਕੇ ਆਉਂਦੇ ਸਮਾਨ। ਇਹ ਹੈਗਾ ਕਿਨੂਆ, ਅੱਜ ਮੈਨੂੰ ਮੋਰ 'ਚ ਦਿਖ ਗਿਆ, ਮੈਂ ਲੈ ਲਿਆ। ਇਹ ਹੈਗੇ ਨੇ ਓਟਸ, ਆਹ ਵਾਲੇ ਕੁਏਕਰ ਦੇ ਓਟਸ ਮੈਂ ਯੂਜ਼ ਕਰਦੀ ਹੁੰਦੀ ਹਾਂ, ਅੱਛੇ ਹੁੰਦੇ ਨੇ, ਇੰਸਟੈਂਟਲੀ ਬਣ ਜਾਂਦੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨਾਂ 'ਤੇ। ਇਹ ਦਲੀਏ ਦਾ ਪੈਕੇਟ ਹੋ ਗਿਆ। ਇਹ ਹੋ ਗਈ ਟੇਸਟੀ ਬਿਕਾਨੋ ਦੀ ਟੇਸਟੀ ਪੀਨਟਸ, ਮਸਾਲਾ ਪੀਨਟਸ, ਪਾਪੜ ਹੋ ਗਏ ਐਂਡ ਬਿਸਕਿਟਸ ਹੋ ਗਏ। ਇੰਨਾ ਕੁਛ ਘਰ ਦਾ ਸਮਾਨ ਸੀ। ਐਗਸ ਲੈ ਕੇ ਆਏ, ਐਗਸ ਵੀ ਅਸੀਂ ਮੋਰ 'ਚੋਂ ਹੀ ਲੈਂਦੇ ਹੁੰਦੇ ਹਾਂ। ਇਹ ਪ੍ਰੋਮੈਕਸ ਐਗਸ, ਇਹਦੇ ਵਿੱਚ ਥੋੜ੍ਹਾ ਜਿਹਾ ਪ੍ਰੋਟੀਨ ਨੋਰਮਲ ਐਗਸ ਨਾਲੋਂ ਜ਼ਿਆਦਾ ਹੁੰਦਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਅੱਛੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।